ਆਕਲੈਂਡ ਵਿੱਚ ਇੱਕ ਜਰਮਨ ਟੂਰਿਸਟ ਦੀ ਮਦਦ ਕਰਦਿਆਂ ਪੁਲਿਸ ਨੇ ਉਸ ਦਾ ਚੋਰੀ ਹੋਇਆ ਸਮਾਨ ਉਸ ਦੀ ਉਡਾਨ ਤੋਂ ਠੀਕ ਪਹਿਲਾਂ ਵਾਪਸ ਕਰ ਦਿੱਤਾ। ਚੋਰੀ ਦੀ ਘਟਨਾ ਗ੍ਰੇ ਲਿਨ ਦੇ ਵਿੱਚ ਵਾਪਰੀ ਸੀ, ਪਰ Apple AirTag ਦੀ ਮਦਦ ਨਾਲ ਪੁਲਿਸ ਨੇ ਸ਼ੱਕੀ ਤੱਕ ਪਹੁੰਚ ਕੀਤੀ। ਇਹ ਜਰਮਨ ਸੈਲਾਨੀ ਨਿਊਜ਼ੀਲੈਂਡ ਛੱਡਣ ਹੀ ਵਾਲਾ ਸੀ ਕਿ ਪੁਲਿਸ ਨੇ ਉਸ ਦਾ ਚੋਰੀ ਹੋਇਆ ਸਾਰਾ ਸਮਾਨ ਉਸ ਦੇ ਹੱਥਾਂ ਦੇ ਵਿੱਚ ਦੇ ਦਿੱਤਾ। ਇਸ ਬਾਬਤ ਗੱਲ ਕਰਦਿਆਂ ਇੰਸਪੈਕਟਰ ਗ੍ਰੇ ਐਂਡਰਸਨ ਨੇ ਕਿਹਾ ਹੈ ਕਿ ਉਸ ਦਾ ਬੈਕਪੈਕ ਚੋਰੀ ਹੋ ਗਿਆ ਸੀ, ਜਿਸ ਵਿੱਚ ਉਸ ਦਾ ਕੀਮਤੀ ਇਲੈਕਟ੍ਰੋਨਿਕ ਸਮਾਨ, ਪਾਸਪੋਰਟ ਅਤੇ ਜਰਮਨ ਦੇ ਬੈਂਕ ਕਾਰਡ ਸ਼ਾਮਲ ਸਨ। ਸੈਲਾਨੀ ਨੇ 19 ਨਵੰਬਰ ਨੂੰ ਚੋਰੀ ਦੀ ਰਿਪੋਰਟ ਦਰਜ ਕਰਾਈ ਸੀ, ਪਰ ਚੰਗੀ ਕਿਸਮਤ ਨਾਲ ਉਸ ਦੇ ਬੈਗ ਦੇ ਵਿੱਚ Apple AirTag ਲੱਗਾ ਹੋਇਆ ਸੀ। ਉਸ ਦੀ ਲੋਕੇਸ਼ਨ ਜਾਂਚਦਿਆਂ ਪੁਲਿਸ ਨੇ ਸ਼ੱਕੀ ਤੱਕ ਪਹੁੰਚ ਕੀਤੀ। ਘਰ ਦੀ ਤਲਾਸ਼ੀ ਵਿੱਚ ਪੁਲਿਸ ਨੂੰ ਸੈਲਾਨੀ ਦਾ ਸਮਾਨ ਤਾਂ ਮਿਲਿਆ ਹੀ, ਨਾਲ ਹੀ ਕਾਫੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਈਆਂ। ਬੈਕਪੈਕ ਮਾਨੂਕਾਓ ਦੇ ਇੱਕ ਸਰਵਿਸ ਸਟੇਸ਼ਨ ਦੇ ਨੇੜੇ ਸਕਿਪ ਬਿਨ ਦੇ ਵਿੱਚੋਂ ਮਿਲਿਆ। ਉੱਥੇ ਹੋਰ ਸੂਟਕੇਸ ਅਤੇ ਟਰੈਵਲ ਬੈਗ ਵੀ ਬਰਾਮਦ ਹੋਏ ਹਨ। ਇੰਸਪੈਕਟਰ ਨੇ ਕਿਹਾ ਹੈ ਕਿ ਬੇਸ਼ੱਕ ਉਹਨਾਂ ਦਾ ਤਜਰਬਾ ਬਹੁਤ ਮਾੜਾ ਰਿਹਾ ਹੈ, ਪਰ ਇਸ ਨੂੰ ਠੀਕ ਕਰਨ ਲਈ ਅਸੀਂ ਆਪਣੇ ਆਪ ਤੇ ਮਾਣ ਮਹਿਸੂਸ ਕਰ ਰਹੇ ਹਾਂ। ਪੁਲਿਸ ਨੇ 41 ਸਾਲਾ ਸ਼ੱਕੀ ਨੂੰ ਗ੍ਰਿਫਤਾਰ ਕਰਕੇ 20 ਨਵੰਬਰ ਨੂੰ ਅਦਾਲਤ ਵਿੱਚ ਪੇਸ਼ ਕੀਤਾ। ਉਸ ਤੇ ਕਾਰ ਵਿੱਚ ਚੋਰੀ ਕਰਨ ਅਤੇ ਗੈਰ ਕਾਨੂੰਨੀ ਗੋਲੀਆਂ ਰੱਖਣ ਦੇ ਦੋਸ਼ ਲੱਗੇ ਹਨ। ਉਹ ਹੁਣ 11 ਦਸੰਬਰ ਨੂੰ ਮੁੜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਪੁਲਿਸ ਦਾ ਕਹਿਣਾ ਹੈ ਕਿ ਉਹ ਬਾਕੀ ਮਿਲੇ ਸੂਟਕੇਸ ਵੀ ਜਲਦੀ ਉਹਨਾਂ ਦੇ ਅਸਲੀ ਮਾਲਕਾਂ ਤੱਕ ਪਹੁੰਚਾ ਦੇਣਗੇ। ਆਕਲੈਂਡ ਵਿੱਚ ਇੱਕ ਜਰਮਨ ਟੂਰਿਸਟ ਦੀ ਮਦਦ ਕਰਦਿਆਂ ਪੁਲਿਸ ਨੇ ਉਸ ਦਾ ਚੋਰੀ ਹੋਇਆ ਸਮਾਨ ਉਸ ਦੀ ਉਡਾਨ ਤੋਂ ਠੀਕ ਪਹਿਲਾਂ ਵਾਪਸ ਕਰ ਦਿੱਤਾ। ਚੋਰੀ ਦੀ ਘਟਨਾ ਗ੍ਰੇ ਲਿਨ ਦੇ ਵਿੱਚ ਵਾਪਰੀ ਸੀ, ਪਰ Apple AirTag ਦੀ ਮਦਦ ਨਾਲ ਪੁਲਿਸ ਨੇ ਸ਼ੱਕੀ ਤੱਕ ਪਹੁੰਚ ਕੀਤੀ। ਇਹ ਜਰਮਨ ਸੈਲਾਨੀ ਨਿਊਜ਼ੀਲੈਂਡ ਛੱਡਣ ਹੀ ਵਾਲਾ ਸੀ ਕਿ ਪੁਲਿਸ ਨੇ ਉਸ ਦਾ ਚੋਰੀ ਹੋਇਆ ਸਾਰਾ ਸਮਾਨ ਉਸ ਦੇ ਹੱਥਾਂ ਦੇ ਵਿੱਚ ਦੇ ਦਿੱਤਾ। ਇਸ ਬਾਬਤ ਗੱਲ ਕਰਦਿਆਂ ਇੰਸਪੈਕਟਰ ਗ੍ਰੇ ਐਂਡਰਸਨ ਨੇ ਕਿਹਾ ਹੈ ਕਿ ਉਸ ਦਾ ਬੈਕਪੈਕ ਚੋਰੀ ਹੋ ਗਿਆ ਸੀ, ਜਿਸ ਵਿੱਚ ਉਸ ਦਾ ਕੀਮਤੀ ਇਲੈਕਟ੍ਰੋਨਿਕ ਸਮਾਨ, ਪਾਸਪੋਰਟ ਅਤੇ ਜਰਮਨ ਦੇ ਬੈਂਕ ਕਾਰਡ ਸ਼ਾਮਲ ਸਨ। ਸੈਲਾਨੀ ਨੇ 19 ਨਵੰਬਰ ਨੂੰ ਚੋਰੀ ਦੀ ਰਿਪੋਰਟ ਦਰਜ ਕਰਾਈ ਸੀ, ਪਰ ਚੰਗੀ ਕਿਸਮਤ ਨਾਲ ਉਸ ਦੇ ਬੈਗ ਦੇ ਵਿੱਚ Apple AirTag ਲੱਗਾ ਹੋਇਆ ਸੀ। ਉਸ ਦੀ ਲੋਕੇਸ਼ਨ ਜਾਂਚਦਿਆਂ ਪੁਲਿਸ ਨੇ ਸ਼ੱਕੀ ਤੱਕ ਪਹੁੰਚ ਕੀਤੀ। ਘਰ ਦੀ ਤਲਾਸ਼ੀ ਵਿੱਚ ਪੁਲਿਸ ਨੂੰ ਸੈਲਾਨੀ ਦਾ ਸਮਾਨ ਤਾਂ ਮਿਲਿਆ ਹੀ, ਨਾਲ ਹੀ ਕਾਫੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਈਆਂ। ਬੈਕਪੈਕ ਮਾਨੂਕਾਓ ਦੇ ਇੱਕ ਸਰਵਿਸ ਸਟੇਸ਼ਨ ਦੇ ਨੇੜੇ ਸਕਿਪ ਬਿਨ ਦੇ ਵਿੱਚੋਂ ਮਿਲਿਆ। ਉੱਥੇ ਹੋਰ ਸੂਟਕੇਸ ਅਤੇ ਟਰੈਵਲ ਬੈਗ ਵੀ ਬਰਾਮਦ ਹੋਏ ਹਨ। ਇੰਸਪੈਕਟਰ ਨੇ ਕਿਹਾ ਹੈ ਕਿ ਬੇਸ਼ੱਕ ਉਹਨਾਂ ਦਾ ਤਜਰਬਾ ਬਹੁਤ ਮਾੜਾ ਰਿਹਾ ਹੈ, ਪਰ ਇਸ ਨੂੰ ਠੀਕ ਕਰਨ ਲਈ ਅਸੀਂ ਆਪਣੇ ਆਪ ਤੇ ਮਾਣ ਮਹਿਸੂਸ ਕਰ ਰਹੇ ਹਾਂ। ਪੁਲਿਸ ਨੇ 41 ਸਾਲਾ ਸ਼ੱਕੀ ਨੂੰ ਗ੍ਰਿਫਤਾਰ ਕਰਕੇ 20 ਨਵੰਬਰ ਨੂੰ ਅਦਾਲਤ ਵਿੱਚ ਪੇਸ਼ ਕੀਤਾ। ਉਸ ਤੇ ਕਾਰ ਵਿੱਚ ਚੋਰੀ ਕਰਨ ਅਤੇ ਗੈਰ ਕਾਨੂੰਨੀ ਗੋਲੀਆਂ ਰੱਖਣ ਦੇ ਦੋਸ਼ ਲੱਗੇ ਹਨ। ਉਹ ਹੁਣ 11 ਦਸੰਬਰ ਨੂੰ ਮੁੜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਪੁਲਿਸ ਦਾ ਕਹਿਣਾ ਹੈ ਕਿ ਉਹ ਬਾਕੀ ਮਿਲੇ ਸੂਟਕੇਸ ਵੀ ਜਲਦੀ ਉਹਨਾਂ ਦੇ ਅਸਲੀ ਮਾਲਕਾਂ ਤੱਕ ਪਹੁੰਚਾ ਦੇਣਗੇ।
ਆਕਲੈਂਡ ਵਿੱਚ ਇੱਕ ਜਰਮਨ ਟੂਰਿਸਟ ਦੀ ਮਦਦ ਕਰਦਿਆਂ ਪੁਲਿਸ ਨੇ ਉਸ ਦਾ ਚੋਰੀ ਹੋਇਆ ਸਮਾਨ ਉਸ ਦੀ ਉਡਾਨ ਤੋਂ ਠੀਕ ਪਹਿਲਾਂ ਵਾਪਸ ਕਰ ਦਿੱਤਾ। ਚੋਰੀ ਦੀ ਘਟਨਾ ਗ੍ਰੇ ਲਿਨ ਦੇ ਵਿੱਚ ਵਾਪਰੀ ਸੀ, ਪਰ Apple AirTag ਦੀ ਮਦਦ ਨਾਲ ਪੁਲਿਸ ਨੇ ਸ਼ੱਕੀ ਤੱਕ ਪਹੁੰਚ ਕੀਤੀ। ਇਹ ਜਰਮਨ ਸੈਲਾਨੀ ਨਿਊਜ਼ੀਲੈਂਡ ਛੱਡਣ ਹੀ ਵਾਲਾ ਸੀ ਕਿ ਪੁਲਿਸ ਨੇ ਉਸ ਦਾ ਚੋਰੀ ਹੋਇਆ ਸਾਰਾ ਸਮਾਨ ਉਸ ਦੇ ਹੱਥਾਂ ਦੇ ਵਿੱਚ ਦੇ ਦਿੱਤਾ। ਇਸ ਬਾਬਤ ਗੱਲ ਕਰਦਿਆਂ ਇੰਸਪੈਕਟਰ ਗ੍ਰੇ ਐਂਡਰਸਨ ਨੇ ਕਿਹਾ ਹੈ ਕਿ ਉਸ ਦਾ ਬੈਕਪੈਕ ਚੋਰੀ ਹੋ ਗਿਆ ਸੀ, ਜਿਸ ਵਿੱਚ ਉਸ ਦਾ ਕੀਮਤੀ ਇਲੈਕਟ੍ਰੋਨਿਕ ਸਮਾਨ, ਪਾਸਪੋਰਟ ਅਤੇ ਜਰਮਨ ਦੇ ਬੈਂਕ ਕਾਰਡ ਸ਼ਾਮਲ ਸਨ। ਸੈਲਾਨੀ ਨੇ 19 ਨਵੰਬਰ ਨੂੰ ਚੋਰੀ ਦੀ ਰਿਪੋਰਟ ਦਰਜ ਕਰਾਈ ਸੀ, ਪਰ ਚੰਗੀ ਕਿਸਮਤ ਨਾਲ ਉਸ ਦੇ ਬੈਗ ਦੇ ਵਿੱਚ Apple AirTag ਲੱਗਾ ਹੋਇਆ ਸੀ। ਉਸ ਦੀ ਲੋਕੇਸ਼ਨ ਜਾਂਚਦਿਆਂ ਪੁਲਿਸ ਨੇ ਸ਼ੱਕੀ ਤੱਕ ਪਹੁੰਚ ਕੀਤੀ। ਘਰ ਦੀ ਤਲਾਸ਼ੀ ਵਿੱਚ ਪੁਲਿਸ ਨੂੰ ਸੈਲਾਨੀ ਦਾ ਸਮਾਨ ਤਾਂ ਮਿਲਿਆ ਹੀ, ਨਾਲ ਹੀ ਕਾਫੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਈਆਂ। ਬੈਕਪੈਕ ਮਾਨੂਕਾਓ ਦੇ ਇੱਕ ਸਰਵਿਸ ਸਟੇਸ਼ਨ ਦੇ ਨੇੜੇ ਸਕਿਪ ਬਿਨ ਦੇ ਵਿੱਚੋਂ ਮਿਲਿਆ। ਉੱਥੇ ਹੋਰ ਸੂਟਕੇਸ ਅਤੇ ਟਰੈਵਲ ਬੈਗ ਵੀ ਬਰਾਮਦ ਹੋਏ ਹਨ। ਇੰਸਪੈਕਟਰ ਨੇ ਕਿਹਾ ਹੈ ਕਿ ਬੇਸ਼ੱਕ ਉਹਨਾਂ ਦਾ ਤਜਰਬਾ ਬਹੁਤ ਮਾੜਾ ਰਿਹਾ ਹੈ, ਪਰ ਇਸ ਨੂੰ ਠੀਕ ਕਰਨ ਲਈ ਅਸੀਂ ਆਪਣੇ ਆਪ ਤੇ ਮਾਣ ਮਹਿਸੂਸ ਕਰ ਰਹੇ ਹਾਂ। ਪੁਲਿਸ ਨੇ 41 ਸਾਲਾ ਸ਼ੱਕੀ ਨੂੰ ਗ੍ਰਿਫਤਾਰ ਕਰਕੇ 20 ਨਵੰਬਰ ਨੂੰ ਅਦਾਲਤ ਵਿੱਚ ਪੇਸ਼ ਕੀਤਾ। ਉਸ ਤੇ ਕਾਰ ਵਿੱਚ ਚੋਰੀ ਕਰਨ ਅਤੇ ਗੈਰ ਕਾਨੂੰਨੀ ਗੋਲੀਆਂ ਰੱਖਣ ਦੇ ਦੋਸ਼ ਲੱਗੇ ਹਨ। ਉਹ ਹੁਣ 11 ਦਸੰਬਰ ਨੂੰ ਮੁੜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਪੁਲਿਸ ਦਾ ਕਹਿਣਾ ਹੈ ਕਿ ਉਹ ਬਾਕੀ ਮਿਲੇ ਸੂਟਕੇਸ ਵੀ ਜਲਦੀ ਉਹਨਾਂ ਦੇ ਅਸਲੀ ਮਾਲਕਾਂ ਤੱਕ ਪਹੁੰਚਾ ਦੇਣਗੇ। ਆਕਲੈਂਡ ਵਿੱਚ ਇੱਕ ਜਰਮਨ ਟੂਰਿਸਟ ਦੀ ਮਦਦ ਕਰਦਿਆਂ ਪੁਲਿਸ ਨੇ ਉਸ ਦਾ ਚੋਰੀ ਹੋਇਆ ਸਮਾਨ ਉਸ ਦੀ ਉਡਾਨ ਤੋਂ ਠੀਕ ਪਹਿਲਾਂ ਵਾਪਸ ਕਰ ਦਿੱਤਾ। ਚੋਰੀ ਦੀ ਘਟਨਾ ਗ੍ਰੇ ਲਿਨ ਦੇ ਵਿੱਚ ਵਾਪਰੀ ਸੀ, ਪਰ Apple AirTag ਦੀ ਮਦਦ ਨਾਲ ਪੁਲਿਸ ਨੇ ਸ਼ੱਕੀ ਤੱਕ ਪਹੁੰਚ ਕੀਤੀ। ਇਹ ਜਰਮਨ ਸੈਲਾਨੀ ਨਿਊਜ਼ੀਲੈਂਡ ਛੱਡਣ ਹੀ ਵਾਲਾ ਸੀ ਕਿ ਪੁਲਿਸ ਨੇ ਉਸ ਦਾ ਚੋਰੀ ਹੋਇਆ ਸਾਰਾ ਸਮਾਨ ਉਸ ਦੇ ਹੱਥਾਂ ਦੇ ਵਿੱਚ ਦੇ ਦਿੱਤਾ। ਇਸ ਬਾਬਤ ਗੱਲ ਕਰਦਿਆਂ ਇੰਸਪੈਕਟਰ ਗ੍ਰੇ ਐਂਡਰਸਨ ਨੇ ਕਿਹਾ ਹੈ ਕਿ ਉਸ ਦਾ ਬੈਕਪੈਕ ਚੋਰੀ ਹੋ ਗਿਆ ਸੀ, ਜਿਸ ਵਿੱਚ ਉਸ ਦਾ ਕੀਮਤੀ ਇਲੈਕਟ੍ਰੋਨਿਕ ਸਮਾਨ, ਪਾਸਪੋਰਟ ਅਤੇ ਜਰਮਨ ਦੇ ਬੈਂਕ ਕਾਰਡ ਸ਼ਾਮਲ ਸਨ। ਸੈਲਾਨੀ ਨੇ 19 ਨਵੰਬਰ ਨੂੰ ਚੋਰੀ ਦੀ ਰਿਪੋਰਟ ਦਰਜ ਕਰਾਈ ਸੀ, ਪਰ ਚੰਗੀ ਕਿਸਮਤ ਨਾਲ ਉਸ ਦੇ ਬੈਗ ਦੇ ਵਿੱਚ Apple AirTag ਲੱਗਾ ਹੋਇਆ ਸੀ। ਉਸ ਦੀ ਲੋਕੇਸ਼ਨ ਜਾਂਚਦਿਆਂ ਪੁਲਿਸ ਨੇ ਸ਼ੱਕੀ ਤੱਕ ਪਹੁੰਚ ਕੀਤੀ। ਘਰ ਦੀ ਤਲਾਸ਼ੀ ਵਿੱਚ ਪੁਲਿਸ ਨੂੰ ਸੈਲਾਨੀ ਦਾ ਸਮਾਨ ਤਾਂ ਮਿਲਿਆ ਹੀ, ਨਾਲ ਹੀ ਕਾਫੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਈਆਂ। ਬੈਕਪੈਕ ਮਾਨੂਕਾਓ ਦੇ ਇੱਕ ਸਰਵਿਸ ਸਟੇਸ਼ਨ ਦੇ ਨੇੜੇ ਸਕਿਪ ਬਿਨ ਦੇ ਵਿੱਚੋਂ ਮਿਲਿਆ। ਉੱਥੇ ਹੋਰ ਸੂਟਕੇਸ ਅਤੇ ਟਰੈਵਲ ਬੈਗ ਵੀ ਬਰਾਮਦ ਹੋਏ ਹਨ। ਇੰਸਪੈਕਟਰ ਨੇ ਕਿਹਾ ਹੈ ਕਿ ਬੇਸ਼ੱਕ ਉਹਨਾਂ ਦਾ ਤਜਰਬਾ ਬਹੁਤ ਮਾੜਾ ਰਿਹਾ ਹੈ, ਪਰ ਇਸ ਨੂੰ ਠੀਕ ਕਰਨ ਲਈ ਅਸੀਂ ਆਪਣੇ ਆਪ ਤੇ ਮਾਣ ਮਹਿਸੂਸ ਕਰ ਰਹੇ ਹਾਂ। ਪੁਲਿਸ ਨੇ 41 ਸਾਲਾ ਸ਼ੱਕੀ ਨੂੰ ਗ੍ਰਿਫਤਾਰ ਕਰਕੇ 20 ਨਵੰਬਰ ਨੂੰ ਅਦਾਲਤ ਵਿੱਚ ਪੇਸ਼ ਕੀਤਾ। ਉਸ ਤੇ ਕਾਰ ਵਿੱਚ ਚੋਰੀ ਕਰਨ ਅਤੇ ਗੈਰ ਕਾਨੂੰਨੀ ਗੋਲੀਆਂ ਰੱਖਣ ਦੇ ਦੋਸ਼ ਲੱਗੇ ਹਨ। ਉਹ ਹੁਣ 11 ਦਸੰਬਰ ਨੂੰ ਮੁੜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਪੁਲਿਸ ਦਾ ਕਹਿਣਾ ਹੈ ਕਿ ਉਹ ਬਾਕੀ ਮਿਲੇ ਸੂਟਕੇਸ ਵੀ ਜਲਦੀ ਉਹਨਾਂ ਦੇ ਅਸਲੀ ਮਾਲਕਾਂ ਤੱਕ ਪਹੁੰਚਾ ਦੇਣਗੇ।
ਆਕਲੈਂਡ ਵਿੱਚ ਇੱਕ ਜਰਮਨ ਟੂਰਿਸਟ ਦੀ ਮਦਦ ਕਰਦਿਆਂ ਪੁਲਿਸ ਨੇ ਉਸ ਦਾ ਚੋਰੀ ਹੋਇਆ ਸਮਾਨ ਉਸ ਦੀ ਉਡਾਨ ਤੋਂ ਠੀਕ ਪਹਿਲਾਂ ਵਾਪਸ ਕਰ ਦਿੱਤਾ। ਚੋਰੀ ਦੀ ਘਟਨਾ ਗ੍ਰੇ ਲਿਨ ਦੇ ਵਿੱਚ ਵਾਪਰੀ ਸੀ, ਪਰ Apple AirTag ਦੀ ਮਦਦ ਨਾਲ ਪੁਲਿਸ ਨੇ ਸ਼ੱਕੀ ਤੱਕ ਪਹੁੰਚ ਕੀਤੀ। ਇਹ ਜਰਮਨ ਸੈਲਾਨੀ ਨਿਊਜ਼ੀਲੈਂਡ ਛੱਡਣ ਹੀ ਵਾਲਾ ਸੀ ਕਿ ਪੁਲਿਸ ਨੇ ਉਸ ਦਾ ਚੋਰੀ ਹੋਇਆ ਸਾਰਾ ਸਮਾਨ ਉਸ ਦੇ ਹੱਥਾਂ ਦੇ ਵਿੱਚ ਦੇ ਦਿੱਤਾ। ਇਸ ਬਾਬਤ ਗੱਲ ਕਰਦਿਆਂ ਇੰਸਪੈਕਟਰ ਗ੍ਰੇ ਐਂਡਰਸਨ ਨੇ ਕਿਹਾ ਹੈ ਕਿ ਉਸ ਦਾ ਬੈਕਪੈਕ ਚੋਰੀ ਹੋ ਗਿਆ ਸੀ, ਜਿਸ ਵਿੱਚ ਉਸ ਦਾ ਕੀਮਤੀ ਇਲੈਕਟ੍ਰੋਨਿਕ ਸਮਾਨ, ਪਾਸਪੋਰਟ ਅਤੇ ਜਰਮਨ ਦੇ ਬੈਂਕ ਕਾਰਡ ਸ਼ਾਮਲ ਸਨ। ਸੈਲਾਨੀ ਨੇ 19 ਨਵੰਬਰ ਨੂੰ ਚੋਰੀ ਦੀ ਰਿਪੋਰਟ ਦਰਜ ਕਰਾਈ ਸੀ, ਪਰ ਚੰਗੀ ਕਿਸਮਤ ਨਾਲ ਉਸ ਦੇ ਬੈਗ ਦੇ ਵਿੱਚ Apple AirTag ਲੱਗਾ ਹੋਇਆ ਸੀ। ਉਸ ਦੀ ਲੋਕੇਸ਼ਨ ਜਾਂਚਦਿਆਂ ਪੁਲਿਸ ਨੇ ਸ਼ੱਕੀ ਤੱਕ ਪਹੁੰਚ ਕੀਤੀ। ਘਰ ਦੀ ਤਲਾਸ਼ੀ ਵਿੱਚ ਪੁਲਿਸ ਨੂੰ ਸੈਲਾਨੀ ਦਾ ਸਮਾਨ ਤਾਂ ਮਿਲਿਆ ਹੀ, ਨਾਲ ਹੀ ਕਾਫੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਈਆਂ। ਬੈਕਪੈਕ ਮਾਨੂਕਾਓ ਦੇ ਇੱਕ ਸਰਵਿਸ ਸਟੇਸ਼ਨ ਦੇ ਨੇੜੇ ਸਕਿਪ ਬਿਨ ਦੇ ਵਿੱਚੋਂ ਮਿਲਿਆ। ਉੱਥੇ ਹੋਰ ਸੂਟਕੇਸ ਅਤੇ ਟਰੈਵਲ ਬੈਗ ਵੀ ਬਰਾਮਦ ਹੋਏ ਹਨ। ਇੰਸਪੈਕਟਰ ਨੇ ਕਿਹਾ ਹੈ ਕਿ ਬੇਸ਼ੱਕ ਉਹਨਾਂ ਦਾ ਤਜਰਬਾ ਬਹੁਤ ਮਾੜਾ ਰਿਹਾ ਹੈ, ਪਰ ਇਸ ਨੂੰ ਠੀਕ ਕਰਨ ਲਈ ਅਸੀਂ ਆਪਣੇ ਆਪ ਤੇ ਮਾਣ ਮਹਿਸੂਸ ਕਰ ਰਹੇ ਹਾਂ। ਪੁਲਿਸ ਨੇ 41 ਸਾਲਾ ਸ਼ੱਕੀ ਨੂੰ ਗ੍ਰਿਫਤਾਰ ਕਰਕੇ 20 ਨਵੰਬਰ ਨੂੰ ਅਦਾਲਤ ਵਿੱਚ ਪੇਸ਼ ਕੀਤਾ। ਉਸ ਤੇ ਕਾਰ ਵਿੱਚ ਚੋਰੀ ਕਰਨ ਅਤੇ ਗੈਰ ਕਾਨੂੰਨੀ ਗੋਲੀਆਂ ਰੱਖਣ ਦੇ ਦੋਸ਼ ਲੱਗੇ ਹਨ। ਉਹ ਹੁਣ 11 ਦਸੰਬਰ ਨੂੰ ਮੁੜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਪੁਲਿਸ ਦਾ ਕਹਿਣਾ ਹੈ ਕਿ ਉਹ ਬਾਕੀ ਮਿਲੇ ਸੂਟਕੇਸ ਵੀ ਜਲਦੀ ਉਹਨਾਂ ਦੇ ਅਸਲੀ ਮਾਲਕਾਂ ਤੱਕ ਪਹੁੰਚਾ ਦੇਣਗੇ। ਆਕਲੈਂਡ ਵਿੱਚ ਇੱਕ ਜਰਮਨ ਟੂਰਿਸਟ ਦੀ ਮਦਦ ਕਰਦਿਆਂ ਪੁਲਿਸ ਨੇ ਉਸ ਦਾ ਚੋਰੀ ਹੋਇਆ ਸਮਾਨ ਉਸ ਦੀ ਉਡਾਨ ਤੋਂ ਠੀਕ ਪਹਿਲਾਂ ਵਾਪਸ ਕਰ ਦਿੱਤਾ। ਚੋਰੀ ਦੀ ਘਟਨਾ ਗ੍ਰੇ ਲਿਨ ਦੇ ਵਿੱਚ ਵਾਪਰੀ ਸੀ, ਪਰ Apple AirTag ਦੀ ਮਦਦ ਨਾਲ ਪੁਲਿਸ ਨੇ ਸ਼ੱਕੀ ਤੱਕ ਪਹੁੰਚ ਕੀਤੀ। ਇਹ ਜਰਮਨ ਸੈਲਾਨੀ ਨਿਊਜ਼ੀਲੈਂਡ ਛੱਡਣ ਹੀ ਵਾਲਾ ਸੀ ਕਿ ਪੁਲਿਸ ਨੇ ਉਸ ਦਾ ਚੋਰੀ ਹੋਇਆ ਸਾਰਾ ਸਮਾਨ ਉਸ ਦੇ ਹੱਥਾਂ ਦੇ ਵਿੱਚ ਦੇ ਦਿੱਤਾ। ਇਸ ਬਾਬਤ ਗੱਲ ਕਰਦਿਆਂ ਇੰਸਪੈਕਟਰ ਗ੍ਰੇ ਐਂਡਰਸਨ ਨੇ ਕਿਹਾ ਹੈ ਕਿ ਉਸ ਦਾ ਬੈਕਪੈਕ ਚੋਰੀ ਹੋ ਗਿਆ ਸੀ, ਜਿਸ ਵਿੱਚ ਉਸ ਦਾ ਕੀਮਤੀ ਇਲੈਕਟ੍ਰੋਨਿਕ ਸਮਾਨ, ਪਾਸਪੋਰਟ ਅਤੇ ਜਰਮਨ ਦੇ ਬੈਂਕ ਕਾਰਡ ਸ਼ਾਮਲ ਸਨ। ਸੈਲਾਨੀ ਨੇ 19 ਨਵੰਬਰ ਨੂੰ ਚੋਰੀ ਦੀ ਰਿਪੋਰਟ ਦਰਜ ਕਰਾਈ ਸੀ, ਪਰ ਚੰਗੀ ਕਿਸਮਤ ਨਾਲ ਉਸ ਦੇ ਬੈਗ ਦੇ ਵਿੱਚ Apple AirTag ਲੱਗਾ ਹੋਇਆ ਸੀ। ਉਸ ਦੀ ਲੋਕੇਸ਼ਨ ਜਾਂਚਦਿਆਂ ਪੁਲਿਸ ਨੇ ਸ਼ੱਕੀ ਤੱਕ ਪਹੁੰਚ ਕੀਤੀ। ਘਰ ਦੀ ਤਲਾਸ਼ੀ ਵਿੱਚ ਪੁਲਿਸ ਨੂੰ ਸੈਲਾਨੀ ਦਾ ਸਮਾਨ ਤਾਂ ਮਿਲਿਆ ਹੀ, ਨਾਲ ਹੀ ਕਾਫੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਈਆਂ। ਬੈਕਪੈਕ ਮਾਨੂਕਾਓ ਦੇ ਇੱਕ ਸਰਵਿਸ ਸਟੇਸ਼ਨ ਦੇ ਨੇੜੇ ਸਕਿਪ ਬਿਨ ਦੇ ਵਿੱਚੋਂ ਮਿਲਿਆ। ਉੱਥੇ ਹੋਰ ਸੂਟਕੇਸ ਅਤੇ ਟਰੈਵਲ ਬੈਗ ਵੀ ਬਰਾਮਦ ਹੋਏ ਹਨ। ਇੰਸਪੈਕਟਰ ਨੇ ਕਿਹਾ ਹੈ ਕਿ ਬੇਸ਼ੱਕ ਉਹਨਾਂ ਦਾ ਤਜਰਬਾ ਬਹੁਤ ਮਾੜਾ ਰਿਹਾ ਹੈ, ਪਰ ਇਸ ਨੂੰ ਠੀਕ ਕਰਨ ਲਈ ਅਸੀਂ ਆਪਣੇ ਆਪ ਤੇ ਮਾਣ ਮਹਿਸੂਸ ਕਰ ਰਹੇ ਹਾਂ। ਪੁਲਿਸ ਨੇ 41 ਸਾਲਾ ਸ਼ੱਕੀ ਨੂੰ ਗ੍ਰਿਫਤਾਰ ਕਰਕੇ 20 ਨਵੰਬਰ ਨੂੰ ਅਦਾਲਤ ਵਿੱਚ ਪੇਸ਼ ਕੀਤਾ। ਉਸ ਤੇ ਕਾਰ ਵਿੱਚ ਚੋਰੀ ਕਰਨ ਅਤੇ ਗੈਰ ਕਾਨੂੰਨੀ ਗੋਲੀਆਂ ਰੱਖਣ ਦੇ ਦੋਸ਼ ਲੱਗੇ ਹਨ। ਉਹ ਹੁਣ 11 ਦਸੰਬਰ ਨੂੰ ਮੁੜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਪੁਲਿਸ ਦਾ ਕਹਿਣਾ ਹੈ ਕਿ ਉਹ ਬਾਕੀ ਮਿਲੇ ਸੂਟਕੇਸ ਵੀ ਜਲਦੀ ਉਹਨਾਂ ਦੇ ਅਸਲੀ ਮਾਲਕਾਂ ਤੱਕ ਪਹੁੰਚਾ ਦੇਣਗੇ।
ਆਕਲੈਂਡ ਵਿੱਚ ਇੱਕ ਜਰਮਨ ਟੂਰਿਸਟ ਦੀ ਮਦਦ ਕਰਦਿਆਂ ਪੁਲਿਸ ਨੇ ਉਸ ਦਾ ਚੋਰੀ ਹੋਇਆ ਸਮਾਨ ਉਸ ਦੀ ਉਡਾਨ ਤੋਂ ਠੀਕ ਪਹਿਲਾਂ ਵਾਪਸ ਕਰ ਦਿੱਤਾ। ਚੋਰੀ ਦੀ ਘਟਨਾ ਗ੍ਰੇ ਲਿਨ ਦੇ ਵਿੱਚ ਵਾਪਰੀ ਸੀ, ਪਰ Apple AirTag ਦੀ ਮਦਦ ਨਾਲ ਪੁਲਿਸ ਨੇ ਸ਼ੱਕੀ ਤੱਕ ਪਹੁੰਚ ਕੀਤੀ। ਇਹ ਜਰਮਨ ਸੈਲਾਨੀ ਨਿਊਜ਼ੀਲੈਂਡ ਛੱਡਣ ਹੀ ਵਾਲਾ ਸੀ ਕਿ ਪੁਲਿਸ ਨੇ ਉਸ ਦਾ ਚੋਰੀ ਹੋਇਆ ਸਾਰਾ ਸਮਾਨ ਉਸ ਦੇ ਹੱਥਾਂ ਦੇ ਵਿੱਚ ਦੇ ਦਿੱਤਾ। ਇਸ ਬਾਬਤ ਗੱਲ ਕਰਦਿਆਂ ਇੰਸਪੈਕਟਰ ਗ੍ਰੇ ਐਂਡਰਸਨ ਨੇ ਕਿਹਾ ਹੈ ਕਿ ਉਸ ਦਾ ਬੈਕਪੈਕ ਚੋਰੀ ਹੋ ਗਿਆ ਸੀ, ਜਿਸ ਵਿੱਚ ਉਸ ਦਾ ਕੀਮਤੀ ਇਲੈਕਟ੍ਰੋਨਿਕ ਸਮਾਨ, ਪਾਸਪੋਰਟ ਅਤੇ ਜਰਮਨ ਦੇ ਬੈਂਕ ਕਾਰਡ ਸ਼ਾਮਲ ਸਨ। ਸੈਲਾਨੀ ਨੇ 19 ਨਵੰਬਰ ਨੂੰ ਚੋਰੀ ਦੀ ਰਿਪੋਰਟ ਦਰਜ ਕਰਾਈ ਸੀ, ਪਰ ਚੰਗੀ ਕਿਸਮਤ ਨਾਲ ਉਸ ਦੇ ਬੈਗ ਦੇ ਵਿੱਚ Apple AirTag ਲੱਗਾ ਹੋਇਆ ਸੀ। ਉਸ ਦੀ ਲੋਕੇਸ਼ਨ ਜਾਂਚਦਿਆਂ ਪੁਲਿਸ ਨੇ ਸ਼ੱਕੀ ਤੱਕ ਪਹੁੰਚ ਕੀਤੀ। ਘਰ ਦੀ ਤਲਾਸ਼ੀ ਵਿੱਚ ਪੁਲਿਸ ਨੂੰ ਸੈਲਾਨੀ ਦਾ ਸਮਾਨ ਤਾਂ ਮਿਲਿਆ ਹੀ, ਨਾਲ ਹੀ ਕਾਫੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਈਆਂ। ਬੈਕਪੈਕ ਮਾਨੂਕਾਓ ਦੇ ਇੱਕ ਸਰਵਿਸ ਸਟੇਸ਼ਨ ਦੇ ਨੇੜੇ ਸਕਿਪ ਬਿਨ ਦੇ ਵਿੱਚੋਂ ਮਿਲਿਆ। ਉੱਥੇ ਹੋਰ ਸੂਟਕੇਸ ਅਤੇ ਟਰੈਵਲ ਬੈਗ ਵੀ ਬਰਾਮਦ ਹੋਏ ਹਨ। ਇੰਸਪੈਕਟਰ ਨੇ ਕਿਹਾ ਹੈ ਕਿ ਬੇਸ਼ੱਕ ਉਹਨਾਂ ਦਾ ਤਜਰਬਾ ਬਹੁਤ ਮਾੜਾ ਰਿਹਾ ਹੈ, ਪਰ ਇਸ ਨੂੰ ਠੀਕ ਕਰਨ ਲਈ ਅਸੀਂ ਆਪਣੇ ਆਪ ਤੇ ਮਾਣ ਮਹਿਸੂਸ ਕਰ ਰਹੇ ਹਾਂ। ਪੁਲਿਸ ਨੇ 41 ਸਾਲਾ ਸ਼ੱਕੀ ਨੂੰ ਗ੍ਰਿਫਤਾਰ ਕਰਕੇ 20 ਨਵੰਬਰ ਨੂੰ ਅਦਾਲਤ ਵਿੱਚ ਪੇਸ਼ ਕੀਤਾ। ਉਸ ਤੇ ਕਾਰ ਵਿੱਚ ਚੋਰੀ ਕਰਨ ਅਤੇ ਗੈਰ ਕਾਨੂੰਨੀ ਗੋਲੀਆਂ ਰੱਖਣ ਦੇ ਦੋਸ਼ ਲੱਗੇ ਹਨ। ਉਹ ਹੁਣ 11 ਦਸੰਬਰ ਨੂੰ ਮੁੜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਪੁਲਿਸ ਦਾ ਕਹਿਣਾ ਹੈ ਕਿ ਉਹ ਬਾਕੀ ਮਿਲੇ ਸੂਟਕੇਸ ਵੀ ਜਲਦੀ ਉਹਨਾਂ ਦੇ ਅਸਲੀ ਮਾਲਕਾਂ ਤੱਕ ਪਹੁੰਚਾ ਦੇਣਗੇ। ਆਕਲੈਂਡ ਵਿੱਚ ਇੱਕ ਜਰਮਨ ਟੂਰਿਸਟ ਦੀ ਮਦਦ ਕਰਦਿਆਂ ਪੁਲਿਸ ਨੇ ਉਸ ਦਾ ਚੋਰੀ ਹੋਇਆ ਸਮਾਨ ਉਸ ਦੀ ਉਡਾਨ ਤੋਂ ਠੀਕ ਪਹਿਲਾਂ ਵਾਪਸ ਕਰ ਦਿੱਤਾ। ਚੋਰੀ ਦੀ ਘਟਨਾ ਗ੍ਰੇ ਲਿਨ ਦੇ ਵਿੱਚ ਵਾਪਰੀ ਸੀ, ਪਰ Apple AirTag ਦੀ ਮਦਦ ਨਾਲ ਪੁਲਿਸ ਨੇ ਸ਼ੱਕੀ ਤੱਕ ਪਹੁੰਚ ਕੀਤੀ। ਇਹ ਜਰਮਨ ਸੈਲਾਨੀ ਨਿਊਜ਼ੀਲੈਂਡ ਛੱਡਣ ਹੀ ਵਾਲਾ ਸੀ ਕਿ ਪੁਲਿਸ ਨੇ ਉਸ ਦਾ ਚੋਰੀ ਹੋਇਆ ਸਾਰਾ ਸਮਾਨ ਉਸ ਦੇ ਹੱਥਾਂ ਦੇ ਵਿੱਚ ਦੇ ਦਿੱਤਾ। ਇਸ ਬਾਬਤ ਗੱਲ ਕਰਦਿਆਂ ਇੰਸਪੈਕਟਰ ਗ੍ਰੇ ਐਂਡਰਸਨ ਨੇ ਕਿਹਾ ਹੈ ਕਿ ਉਸ ਦਾ ਬੈਕਪੈਕ ਚੋਰੀ ਹੋ ਗਿਆ ਸੀ, ਜਿਸ ਵਿੱਚ ਉਸ ਦਾ ਕੀਮਤੀ ਇਲੈਕਟ੍ਰੋਨਿਕ ਸਮਾਨ, ਪਾਸਪੋਰਟ ਅਤੇ ਜਰਮਨ ਦੇ ਬੈਂਕ ਕਾਰਡ ਸ਼ਾਮਲ ਸਨ। ਸੈਲਾਨੀ ਨੇ 19 ਨਵੰਬਰ ਨੂੰ ਚੋਰੀ ਦੀ ਰਿਪੋਰਟ ਦਰਜ ਕਰਾਈ ਸੀ, ਪਰ ਚੰਗੀ ਕਿਸਮਤ ਨਾਲ ਉਸ ਦੇ ਬੈਗ ਦੇ ਵਿੱਚ Apple AirTag ਲੱਗਾ ਹੋਇਆ ਸੀ। ਉਸ ਦੀ ਲੋਕੇਸ਼ਨ ਜਾਂਚਦਿਆਂ ਪੁਲਿਸ ਨੇ ਸ਼ੱਕੀ ਤੱਕ ਪਹੁੰਚ ਕੀਤੀ। ਘਰ ਦੀ ਤਲਾਸ਼ੀ ਵਿੱਚ ਪੁਲਿਸ ਨੂੰ ਸੈਲਾਨੀ ਦਾ ਸਮਾਨ ਤਾਂ ਮਿਲਿਆ ਹੀ, ਨਾਲ ਹੀ ਕਾਫੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਈਆਂ। ਬੈਕਪੈਕ ਮਾਨੂਕਾਓ ਦੇ ਇੱਕ ਸਰਵਿਸ ਸਟੇਸ਼ਨ ਦੇ ਨੇੜੇ ਸਕਿਪ ਬਿਨ ਦੇ ਵਿੱਚੋਂ ਮਿਲਿਆ। ਉੱਥੇ ਹੋਰ ਸੂਟਕੇਸ ਅਤੇ ਟਰੈਵਲ ਬੈਗ ਵੀ ਬਰਾਮਦ ਹੋਏ ਹਨ। ਇੰਸਪੈਕਟਰ ਨੇ ਕਿਹਾ ਹੈ ਕਿ ਬੇਸ਼ੱਕ ਉਹਨਾਂ ਦਾ ਤਜਰਬਾ ਬਹੁਤ ਮਾੜਾ ਰਿਹਾ ਹੈ, ਪਰ ਇਸ ਨੂੰ ਠੀਕ ਕਰਨ ਲਈ ਅਸੀਂ ਆਪਣੇ ਆਪ ਤੇ ਮਾਣ ਮਹਿਸੂਸ ਕਰ ਰਹੇ ਹਾਂ। ਪੁਲਿਸ ਨੇ 41 ਸਾਲਾ ਸ਼ੱਕੀ ਨੂੰ ਗ੍ਰਿਫਤਾਰ ਕਰਕੇ 20 ਨਵੰਬਰ ਨੂੰ ਅਦਾਲਤ ਵਿੱਚ ਪੇਸ਼ ਕੀਤਾ। ਉਸ ਤੇ ਕਾਰ ਵਿੱਚ ਚੋਰੀ ਕਰਨ ਅਤੇ ਗੈਰ ਕਾਨੂੰਨੀ ਗੋਲੀਆਂ ਰੱਖਣ ਦੇ ਦੋਸ਼ ਲੱਗੇ ਹਨ। ਉਹ ਹੁਣ 11 ਦਸੰਬਰ ਨੂੰ ਮੁੜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਪੁਲਿਸ ਦਾ ਕਹਿਣਾ ਹੈ ਕਿ ਉਹ ਬਾਕੀ ਮਿਲੇ ਸੂਟਕੇਸ ਵੀ ਜਲਦੀ ਉਹਨਾਂ ਦੇ ਅਸਲੀ ਮਾਲਕਾਂ ਤੱਕ ਪਹੁੰਚਾ ਦੇਣਗੇ।
ਆਕਲੈਂਡ ਵਿੱਚ ਇੱਕ ਜਰਮਨ ਟੂਰਿਸਟ ਦੀ ਮਦਦ ਕਰਦਿਆਂ ਪੁਲਿਸ ਨੇ ਉਸ ਦਾ ਚੋਰੀ ਹੋਇਆ ਸਮਾਨ ਉਸ ਦੀ ਉਡਾਨ ਤੋਂ ਠੀਕ ਪਹਿਲਾਂ ਵਾਪਸ ਕਰ ਦਿੱਤਾ। ਚੋਰੀ ਦੀ ਘਟਨਾ ਗ੍ਰੇ ਲਿਨ ਦੇ ਵਿੱਚ ਵਾਪਰੀ ਸੀ, ਪਰ Apple AirTag ਦੀ ਮਦਦ ਨਾਲ ਪੁਲਿਸ ਨੇ ਸ਼ੱਕੀ ਤੱਕ ਪਹੁੰਚ ਕੀਤੀ। ਇਹ ਜਰਮਨ ਸੈਲਾਨੀ ਨਿਊਜ਼ੀਲੈਂਡ ਛੱਡਣ ਹੀ ਵਾਲਾ ਸੀ ਕਿ ਪੁਲਿਸ ਨੇ ਉਸ ਦਾ ਚੋਰੀ ਹੋਇਆ ਸਾਰਾ ਸਮਾਨ ਉਸ ਦੇ ਹੱਥਾਂ ਦੇ ਵਿੱਚ ਦੇ ਦਿੱਤਾ। ਇਸ ਬਾਬਤ ਗੱਲ ਕਰਦਿਆਂ ਇੰਸਪੈਕਟਰ ਗ੍ਰੇ ਐਂਡਰਸਨ ਨੇ ਕਿਹਾ ਹੈ ਕਿ ਉਸ ਦਾ ਬੈਕਪੈਕ ਚੋਰੀ ਹੋ ਗਿਆ ਸੀ, ਜਿਸ ਵਿੱਚ ਉਸ ਦਾ ਕੀਮਤੀ ਇਲੈਕਟ੍ਰੋਨਿਕ ਸਮਾਨ, ਪਾਸਪੋਰਟ ਅਤੇ ਜਰਮਨ ਦੇ ਬੈਂਕ ਕਾਰਡ ਸ਼ਾਮਲ ਸਨ। ਸੈਲਾਨੀ ਨੇ 19 ਨਵੰਬਰ ਨੂੰ ਚੋਰੀ ਦੀ ਰਿਪੋਰਟ ਦਰਜ ਕਰਾਈ ਸੀ, ਪਰ ਚੰਗੀ ਕਿਸਮਤ ਨਾਲ ਉਸ ਦੇ ਬੈਗ ਦੇ ਵਿੱਚ Apple AirTag ਲੱਗਾ ਹੋਇਆ ਸੀ। ਉਸ ਦੀ ਲੋਕੇਸ਼ਨ ਜਾਂਚਦਿਆਂ ਪੁਲਿਸ ਨੇ ਸ਼ੱਕੀ ਤੱਕ ਪਹੁੰਚ ਕੀਤੀ। ਘਰ ਦੀ ਤਲਾਸ਼ੀ ਵਿੱਚ ਪੁਲਿਸ ਨੂੰ ਸੈਲਾਨੀ ਦਾ ਸਮਾਨ ਤਾਂ ਮਿਲਿਆ ਹੀ, ਨਾਲ ਹੀ ਕਾਫੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਈਆਂ। ਬੈਕਪੈਕ ਮਾਨੂਕਾਓ ਦੇ ਇੱਕ ਸਰਵਿਸ ਸਟੇਸ਼ਨ ਦੇ ਨੇੜੇ ਸਕਿਪ ਬਿਨ ਦੇ ਵਿੱਚੋਂ ਮਿਲਿਆ। ਉੱਥੇ ਹੋਰ ਸੂਟਕੇਸ ਅਤੇ ਟਰੈਵਲ ਬੈਗ ਵੀ ਬਰਾਮਦ ਹੋਏ ਹਨ। ਇੰਸਪੈਕਟਰ ਨੇ ਕਿਹਾ ਹੈ ਕਿ ਬੇਸ਼ੱਕ ਉਹਨਾਂ ਦਾ ਤਜਰਬਾ ਬਹੁਤ ਮਾੜਾ ਰਿਹਾ ਹੈ, ਪਰ ਇਸ ਨੂੰ ਠੀਕ ਕਰਨ ਲਈ ਅਸੀਂ ਆਪਣੇ ਆਪ ਤੇ ਮਾਣ ਮਹਿਸੂਸ ਕਰ ਰਹੇ ਹਾਂ। ਪੁਲਿਸ ਨੇ 41 ਸਾਲਾ ਸ਼ੱਕੀ ਨੂੰ ਗ੍ਰਿਫਤਾਰ ਕਰਕੇ 20 ਨਵੰਬਰ ਨੂੰ ਅਦਾਲਤ ਵਿੱਚ ਪੇਸ਼ ਕੀਤਾ। ਉਸ ਤੇ ਕਾਰ ਵਿੱਚ ਚੋਰੀ ਕਰਨ ਅਤੇ ਗੈਰ ਕਾਨੂੰਨੀ ਗੋਲੀਆਂ ਰੱਖਣ ਦੇ ਦੋਸ਼ ਲੱਗੇ ਹਨ। ਉਹ ਹੁਣ 11 ਦਸੰਬਰ ਨੂੰ ਮੁੜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਪੁਲਿਸ ਦਾ ਕਹਿਣਾ ਹੈ ਕਿ ਉਹ ਬਾਕੀ ਮਿਲੇ ਸੂਟਕੇਸ ਵੀ ਜਲਦੀ ਉਹਨਾਂ ਦੇ ਅਸਲੀ ਮਾਲਕਾਂ ਤੱਕ ਪਹੁੰਚਾ ਦੇਣਗੇ। ਆਕਲੈਂਡ ਵਿੱਚ ਇੱਕ ਜਰਮਨ ਟੂਰਿਸਟ ਦੀ ਮਦਦ ਕਰਦਿਆਂ ਪੁਲਿਸ ਨੇ ਉਸ ਦਾ ਚੋਰੀ ਹੋਇਆ ਸਮਾਨ ਉਸ ਦੀ ਉਡਾਨ ਤੋਂ ਠੀਕ ਪਹਿਲਾਂ ਵਾਪਸ ਕਰ ਦਿੱਤਾ। ਚੋਰੀ ਦੀ ਘਟਨਾ ਗ੍ਰੇ ਲਿਨ ਦੇ ਵਿੱਚ ਵਾਪਰੀ ਸੀ, ਪਰ Apple AirTag ਦੀ ਮਦਦ ਨਾਲ ਪੁਲਿਸ ਨੇ ਸ਼ੱਕੀ ਤੱਕ ਪਹੁੰਚ ਕੀਤੀ। ਇਹ ਜਰਮਨ ਸੈਲਾਨੀ ਨਿਊਜ਼ੀਲੈਂਡ ਛੱਡਣ ਹੀ ਵਾਲਾ ਸੀ ਕਿ ਪੁਲਿਸ ਨੇ ਉਸ ਦਾ ਚੋਰੀ ਹੋਇਆ ਸਾਰਾ ਸਮਾਨ ਉਸ ਦੇ ਹੱਥਾਂ ਦੇ ਵਿੱਚ ਦੇ ਦਿੱਤਾ। ਇਸ ਬਾਬਤ ਗੱਲ ਕਰਦਿਆਂ ਇੰਸਪੈਕਟਰ ਗ੍ਰੇ ਐਂਡਰਸਨ ਨੇ ਕਿਹਾ ਹੈ ਕਿ ਉਸ ਦਾ ਬੈਕਪੈਕ ਚੋਰੀ ਹੋ ਗਿਆ ਸੀ, ਜਿਸ ਵਿੱਚ ਉਸ ਦਾ ਕੀਮਤੀ ਇਲੈਕਟ੍ਰੋਨਿਕ ਸਮਾਨ, ਪਾਸਪੋਰਟ ਅਤੇ ਜਰਮਨ ਦੇ ਬੈਂਕ ਕਾਰਡ ਸ਼ਾਮਲ ਸਨ। ਸੈਲਾਨੀ ਨੇ 19 ਨਵੰਬਰ ਨੂੰ ਚੋਰੀ ਦੀ ਰਿਪੋਰਟ ਦਰਜ ਕਰਾਈ ਸੀ, ਪਰ ਚੰਗੀ ਕਿਸਮਤ ਨਾਲ ਉਸ ਦੇ ਬੈਗ ਦੇ ਵਿੱਚ Apple AirTag ਲੱਗਾ ਹੋਇਆ ਸੀ। ਉਸ ਦੀ ਲੋਕੇਸ਼ਨ ਜਾਂਚਦਿਆਂ ਪੁਲਿਸ ਨੇ ਸ਼ੱਕੀ ਤੱਕ ਪਹੁੰਚ ਕੀਤੀ। ਘਰ ਦੀ ਤਲਾਸ਼ੀ ਵਿੱਚ ਪੁਲਿਸ ਨੂੰ ਸੈਲਾਨੀ ਦਾ ਸਮਾਨ ਤਾਂ ਮਿਲਿਆ ਹੀ, ਨਾਲ ਹੀ ਕਾਫੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਈਆਂ। ਬੈਕਪੈਕ ਮਾਨੂਕਾਓ ਦੇ ਇੱਕ ਸਰਵਿਸ ਸਟੇਸ਼ਨ ਦੇ ਨੇੜੇ ਸਕਿਪ ਬਿਨ ਦੇ ਵਿੱਚੋਂ ਮਿਲਿਆ। ਉੱਥੇ ਹੋਰ ਸੂਟਕੇਸ ਅਤੇ ਟਰੈਵਲ ਬੈਗ ਵੀ ਬਰਾਮਦ ਹੋਏ ਹਨ। ਇੰਸਪੈਕਟਰ ਨੇ ਕਿਹਾ ਹੈ ਕਿ ਬੇਸ਼ੱਕ ਉਹਨਾਂ ਦਾ ਤਜਰਬਾ ਬਹੁਤ ਮਾੜਾ ਰਿਹਾ ਹੈ, ਪਰ ਇਸ ਨੂੰ ਠੀਕ ਕਰਨ ਲਈ ਅਸੀਂ ਆਪਣੇ ਆਪ ਤੇ ਮਾਣ ਮਹਿਸੂਸ ਕਰ ਰਹੇ ਹਾਂ। ਪੁਲਿਸ ਨੇ 41 ਸਾਲਾ ਸ਼ੱਕੀ ਨੂੰ ਗ੍ਰਿਫਤਾਰ ਕਰਕੇ 20 ਨਵੰਬਰ ਨੂੰ ਅਦਾਲਤ ਵਿੱਚ ਪੇਸ਼ ਕੀਤਾ। ਉਸ ਤੇ ਕਾਰ ਵਿੱਚ ਚੋਰੀ ਕਰਨ ਅਤੇ ਗੈਰ ਕਾਨੂੰਨੀ ਗੋਲੀਆਂ ਰੱਖਣ ਦੇ ਦੋਸ਼ ਲੱਗੇ ਹਨ। ਉਹ ਹੁਣ 11 ਦਸੰਬਰ ਨੂੰ ਮੁੜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਪੁਲਿਸ ਦਾ ਕਹਿਣਾ ਹੈ ਕਿ ਉਹ ਬਾਕੀ ਮਿਲੇ ਸੂਟਕੇਸ ਵੀ ਜਲਦੀ ਉਹਨਾਂ ਦੇ ਅਸਲੀ ਮਾਲਕਾਂ ਤੱਕ ਪਹੁੰਚਾ ਦੇਣਗੇ।